ਦੇਖੋ ਜੀ, ਜਿਹੜਾ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਹੋਣਾ, ਉਹ ਗੈਂਗਸਟਰਵਾਦ ਨਹੀਂਗਾ, ਉਹ ਸਿਆਸੀ ਮਰਡਰ ਹੋਇਆ। ਮੈਂ ਬੜਾ ਕਲੀਅਰ ਕੱਟ ਕਿਹਾ।
ਸਿਆਸੀ ਕਿੱਦਾਂ ਜੀ?
ਸਿਆਸੀ ਤੌਰ ਤੇ ਜਿਹਦੇ ਘਰ ਵਾਲਿਆਂ ਨੇ ਇੰਨਾ ਸਿੱਧੇ ਐਲੀਗੇਸ਼ਨ ਲਾਏ ਹੋਣ, ਇੱਕ ਐਪਲੀਕੇਸ਼ਨ ਮੂਵ ਕੀਤੀ ਹੋਏ ਔਰ ਸਿੱਧਾ ਸਿੱਧਾ ਡਿਪਟੀ ਚੀਫ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ, ਉਹਦੇ ਬੇਟਾ ਔਰ ਇੱਕ ਉੱਥੇ ਸਾਡਾ ਬੜਾ ਵੱਡਾ ਵਪਾਰੀ ਆ ਸ਼ਰਾਬ ਦਾ, ਪੱਪੂ ਜੈਂਤੀਪੁਰੀਆ ਦਾ ਮੁੰਡਾ ਅਮਨ ਜੈਂਤੀਪੁਰੀਆ ਔਰ ਨਾਲ ਦੋ ਹੋਰ ਬੰਦੇ ਜਿਹੜੇ ਭਗਵਾਨਪੁਰੇ ਦੇ, ਉਹਨਾਂ ਮੂਵ ਦਿੱਤੀ ਆ। ਉਹਦੇ ਬਾਅਦ ਧਰਨਾ ਲੱਗਿਆ, ਉਹਦੇ ਬਿਹਾਫ ਤੇ DDR ਕੱਟੀ ਗਈ ਹੈ। ਹੁਣ ਮੇਰੇ ਖਿਆਲ ਇਹ ਤੋਂ ਜ਼ਿਆਦਾ ਤਾਂ ਕੋਈ ਹੁਣ
ਪਰ ਇਹਦੇ 'ਚ ਸਰ ਇੱਕ ਗੱਲ ਇਹ ਵੀ ਆਈ ਕਿ ਆਖਰਕਾਰ ਉੱਥੇ ਕਿਤੇ ਨਾ ਕਿਤੇ ਸੱਤਾ ਦੇ ਵਿੱਚ ਕਾਫੀ ਦਖਲ ਸੀਗਾ ਰਹਿੰਦਾ ਉਹਨਾਂ ਦਾ, ਤੇ ਨੇੜਤਾ ਤੁਹਾਡੇ ਕੰਨੀ ਵੀ ਇਸ਼ਾਰੇ ਕਰੇ ਨੇ ਕਈ ਲੋਕਾਂ ਨੇ।
ਦੇਖੋ, ਜਿਹੜੀ ਗੱਲ ਹੈ ਵੋਟਾਂ ਦੀ, ਗੱਲ ਤਾਂ ਸਿਆਸੀ ਹੈ।
ਜੀ ਜੀ।
ਇਹ ਤੋਂ ਤੇ ਆਪਾਂ ਭੱਜ ਨਹੀਂ ਸਕਦੇ। ਅਕਸਰ ਕਿਸੇ ਦੀ ਵੋਟ ਵਾ ਤਾਂ ਵੋਟ ਤਾਂ ਪਾਉਣੀ ਹੈ, ਜਾਂ ਵੋਟ ਜਿਹਨੂੰ ਪਾਈ ਉਹਦੇ ਨਾਲ ਜੋੜ ਕੇ ਦੇਖਣਾ, ਮੇਰੇ ਖਿਆਲ ਇਹ ਤਾਂ ਏਡੀ ਸਿਆਣਪ ਵਾਲੀ ਗੱਲ ਕੋਈ ਨਹੀਂ।
ਤੇ ਜਨਾਬ, ਤੁਹਾਨੂੰ ਕੀ ਲੱਗਦਾ ਹੈ, ਸਿਆਸੀ ਮਰਡਰ ਕਰਾਇਆ ਕਿਹਨੇ?
ਘਰ ਵਾਲਿਆਂ ਜਿਨ੍ਹਾਂ ਤੇ ਐਪਲੀਕੇਸ਼ਨ ਦਿੱਤੀ ਉਹਨਾਂ ਹੀ ਕਰਾਇਆ, ਹੋਰ ਕਿੰਨਾ ਕਰਾਉਣਾ ਹੈ?
ਉਹ ਤੇ ਸਰ ਐਕਸ਼ਨ ਹੋ ਰਿਹਾ ਫਿਰ?
ਜਦ ਜਦੋਂ ਸਾਰਾ ਹੀ ਕਹਿ ਦਿੱਤਾ, ਉਹਨਾਂ ਐਪਲੀਕੇਸ਼ਨ ਹੀ ਮੂਵ ਕਰਤੀ ਹੈ, ਇਹ ਤੋਂ ਹੁਣ ਮਗਰ ਕੀ ਰਹਿ ਗਿਆ? ਉਹਦੇ ਤੇ ਬਾਅਦ 'ਚ ਧਰਨਾ ਲੱਗਿਆ, ਧਰਨੇ ਤੋਂ ਬਾਅਦ ਪੁਲਿਸ ਨੇ DDR ਕੱਟੀ ਆ। DDR ਉਹ ਜਿਹੜੀ ਐਪਲੀਕੇਸ਼ਨ ਮੂਵ ਕੀਤੀ, ਉਹਨੂੰ ਆਧਾਰ ਬਣਾ ਕੇ DDR ਕੱਟੀ ਗਈ ਹੈ।
ਅੱਗੇ ਐਕਸ਼ਨ ਵਧੂਗਾ ਜੀ ਫਿਰ ਇਹ?
ਬਿਲਕੁਲ, ਕਿਉਂ ਨਹੀਂ ਵਧੇਗਾ ਜੀ? 3 ਹਫ਼ਤੇ ਦਾ ਟਾਈਮ ਲਿਆ ਪ੍ਰਸ਼ਾਸਨ ਨੇ, 3 ਹਫ਼ਤੇ ਦਾ ਟਾਈਮ ਲਿਆ, ਤਾਂ 3 ਹਫ਼ਤੇ ਦੇ ਅੰਦਰ ਅੰਦਰ ਉਹਨਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ।
ਠੀਕ ਹੈ।